ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ ਜੀ। ਬੁਟੀਕ ਸਟਾਈਲ ਪਾਰਟੀ ਵੇਅਰ ਸੂਟਾਂ ਦੀ ਅੱਜ ਦੀ ਆਪਣੀ ਵੀਡੀਓ ਰਹੂਗੀ। ਪਹਿਲਾ ਆਰਟੀਕਲ ਆਪਣਾ ਬਰਬਰੀ ਦਾ ਆਰਟੀਕਲ ਆ ਜੀ, ਨਾਲ ਮਸਲੀਨ ਸਿਲਕ ਦੀ ਬਾਟਮ ਆ, ਸਾਰਾ ਹੈਂਡ ਵਰਕ ਹੋਇਆ ਹੋਇਆ ਹੈ ਜੀ। ਦੁਪੱਟਾ ਵੀ ਆਪਣਾ ਬਰਬਰੀ ਦਾ ਹੀ ਆ ਜੀ ਨਾਲ। ਬਹੁਤ ਸੋਹਣੇ ਕਲਰਸ ਇਹਦੇ ਵਿੱਚ ਅਵੇਲੇਬਲ ਨੇ ਜੀ। ਤੇ ਜਿਹੜਾ ਆਪਣਾ ਨੈਕਸਟ ਆਰਟੀਕਲ ਆ, ਉਹ ਹੈਗਾ ਜੀ ਔਰਗੈਂਜ਼ਾ ਦਾ ਆਰਟੀਕਲ। ਔਰਗੈਂਜ਼ਾ ਦੀ ਸ਼ਰਟ ਰਹੇਗੀ, ਔਰਗੈਂਜ਼ਾ ਦਾ ਹੀ ਦੁਪੱਟਾ ਰਹੇਗਾ, ਨਾਲ ਉਪਾੜਾ ਸਿਲਕ ਦੀ ਬਾਟਮ ਰਹੇਗੀ। ਸ਼ਰਟ ਦੇ ਉੱਤੇ ਹੈਂਡ ਵਰਕ ਕੀਤਾ ਹੋਇਆ ਆ, ਦੁਪੱਟਾ ਵੀ ਹੈਵੀ ਰੈਡੀ ਹੋਇਆ ਹੋਇਆ ਹੈਂਡ ਵਰਕ ਦੇ ਨਾਲ। ਤੇ ਇਹਦੇ ਵਿੱਚ ਕਲਰ ਆਲਮੋਸਟ ਸਾਰਾ ਯੈਲੋ ਕਲਰ ਦਾ ਹੀ ਟੱਚ ਆ, ਬਟ ਡਿਜ਼ਾਈਨਿੰਗ ਅਲੱਗ-ਅਲੱਗ ਆ। ਨੈਕਸਟ ਵਾਲਾ ਆਰਟੀਕਲ ਹੈਗਾ ਜੀ ਆਪਣਾ ਬਰਬਰੀ ਦਾ ਆਰਟੀਕਲ ਆ। ਨੈਕ ਬਹੁਤ ਸੋਹਣੀ ਹੈਂਡ ਵਰਕ ਦੇ ਨਾਲ ਰੈਡੀ ਹੋਈ ਹੋਈ ਆ, ਘੇਰਾ ਰੈਡੀ ਹੋਇਆ ਹੋਇਆ ਹੈਂਡ ਵਰਕ ਦੇ ਨਾਲ। ਤੁਸੀਂ ਕਿੰਨੇ ਵੀ ਮਰਜ਼ੀ ਇੰਚ ਦਾ ਘੇਰਾ ਤਿਆਰ ਕਰ ਸਕਦੇ ਹੋ। ਬਾਟਮ ਦੇ ਉੱਤੇ ਵੀ ਹੈਂਡ ਵਰਕ ਹੋਇਆ ਹੋਇਆ ਜੀ ਤੇ ਦੁਪੱਟੇ ਦੀ ਫੋਰ ਸਾਈਡ ਸਕੈਲਪਿੰਗ ਹੋਈ ਹੋਈ ਆ ਤੇ ਵਿੱਚ ਹੈਂਡ ਵਰਕ ਹੋਇਆ ਹੋਇਆ ਆ। ਇਹ ਆਪਣਾ ਪਿਓਰ ਕਰੇਪ ਦਾ ਆਰਟੀਕਲ ਆ ਜੀ, ਨਾਲ ਪਿਓਰ ਚਿਨੋਨ ਦਾ ਦੁਪੱਟਾ ਤੇ ਪਿਓਰ ਦੀ ਹੀ ਬਾਟਮ ਆ ਜੀ। ਬਹੁਤ ਜ਼ਿਆਦਾ ਸੋਹਣਾ ਆਰਟੀਕਲ ਆ, ਬਹੁਤ ਹੈਵੀ ਲੁੱਕ ਦਾ ਆਰਟੀਕਲ ਆ, ਬਹੁਤ ਜ਼ਿਆਦਾ ਵਧੀਆ ਨੈਕ ਤੇ ਹੈਂਡ ਵਰਕ ਹੋਇਆ ਹੋਇਆ ਆ। ਦੁਪੱਟਾ ਫੋਰ ਸਾਈਡ ਹੈਂਡ ਵਰਕ ਦੇ ਨਾਲ ਰੈਡੀ ਹੋਇਆ ਹੋਇਆ ਜੀ। ਬਹੁਤ ਜ਼ਿਆਦਾ ਰਿਚ ਲੁੱਕ ਦਾ ਸੂਟ ਆ। ਜਿਹੜਾ ਆਪਣਾ ਨੈਕਸਟ ਸੂਟ ਆ ਜੀ, ਇਹ ਸੂਟ ਵੀ ਬਹੁਤ ਸੋਹਣਾ ਆ। ਸ਼ਿਮਰ ਸਿਲਕ ਦਾ ਸੂਟ ਰਹੇਗਾ। ਸ਼ਰਟ ਦੇਖੋ, ਬਹੁਤ ਪਿਆਰੀ ਹੈਂਡ ਵਰਕ ਦੇ ਨਾਲ ਰੈਡੀ ਹੋਈ ਹੋਈ ਆ। ਪਿਓਰ ਕਰੇਪ ਦੀ ਜਿਹੜੀ ਪਲੇਨ ਇਹਦੇ ਨਾਲ ਬਾਟਮ ਲੱਗੀ ਹੋਈ ਆ ਤੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਆ। ਦੁਪੱਟੇ ਦੇ ਉੱਤੇ ਫੋਰ ਸਾਈਡ ਲੇਸ ਹੋਈ ਹੋਈ ਆ ਤੇ ਦੋ ਕਲਰਸ ਇਹਦੇ ਵਿੱਚ, ਪਿੰਕ ਤੇ ਫਰੋਜੀ ਦਾ ਇਹਦੇ ਵਿੱਚ ਕੰਟਰਾਸਟ ਹੈਗਾ ਆ ਸੂਟਾਂ ਦੇ ਵਿੱਚ। ਜਿਹੜਾ ਆਪਣਾ ਨੈਕਸਟ ਆਰਟੀਕਲ ਆ, ਇਹ ਸ਼ਿਮਰ ਸਿਲਕ ਦਾ ਆਰਟੀਕਲ ਆ ਜੀ। ਸ਼ਿਮਰ ਸਿਲਕ ਦਾ ਹੀ ਨਾਲ ਦੁਪੱਟਾ ਰਹੂਗਾ। ਇਹ ਵੀ ਹੈਂਡ ਵਰਕ ਦਾ ਆਰਟੀਕਲ ਆ। ਇਹਦੇ ਵਿੱਚ ਤੁਸੀਂ ਅਨਾਰਕਲੀ ਬਣਾ ਸਕਦੇ ਹੋ। ਬਹੁਤ ਸੋਹਣਾ ਆਰਟੀਕਲ ਆ, ਗਰਲਿਸ਼ ਲੁੱਕ ਦਾ ਇਹ ਆਰਟੀਕਲ ਆ। ਇਹ ਦੇਖੋ, ਤੁਸੀਂ ਰੈਫਰੈਂਸ ਪਿਕ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਹੈਗਾ ਜੀ ਆਪਣਾ ਟਿਸ਼ੂ ਦਾ ਸੂਟ ਆ ਜੀ। ਇਹਦੇ ਉੱਤੇ ਵੀ ਪਿਓਰ ਹੈਂਡ ਵਰਕ ਹੋਇਆ ਹੋਇਆ, ਸੈਂਟਰ ਪੈਨਲ ਬਣਿਆ ਹੋਇਆ, ਸਲੀਵਸ ਦੇ ਉੱਤੇ ਵੀ ਵਰਕ ਆ, ਦੁਪੱਟਾ ਸ਼ਿਮਰ ਦਾ ਹੈ। ਇਹ ਵਾਲਾ ਬਹੁਤ ਸੋਬਰ ਜਿਹਾ ਸੂਟ ਆ ਜੀ ਆਪਣਾ, ਸਿਰਫ ਨੈਕ ਦੇ ਉੱਤੇ ਵਰਕ ਆ। ਇਹ ਵਾਲਾ ਆਰਟੀਕਲ ਆ ਜੀ ਜਿਹੜਾ ਆਪਣਾ, ਇਹ ਹੈਗਾ ਜੀ ਔਰਗੈਂਜ਼ਾ ਦਾ ਆਰਟੀਕਲ ਆ। ਲੇਸਿੰਗ ਦੇ ਨਾਲ ਜਿਹਦੀ ਡਿਜ਼ਾਈਨਿੰਗ ਹੋਈ ਹੋਈ ਆ ਤੇ ਵਿੱਚ 3D flowers ਲੱਗੇ ਹੋਏ ਨੇ। ਤੇ ਜਿਹੜਾ ਇਹਦਾ ਦੁਪੱਟਾ ਆ, ਉਹ ਵੀ ਔਰਗੈਂਜ਼ਾ ਦਾ, ਫੋਰ ਸਾਈਡ ਲੇਸਿੰਗ ਹੋਈ ਹੋਈ ਆ, ਵਿੱਚ ਵਰਕ ਹੋਇਆ ਹੋਇਆ ਦੁਪੱਟੇ ਦੇ ਤੇ ਮਸਲੀਨ ਸਿਲਕ ਦੀ ਇਹਦੇ ਨਾਲ ਬਾਟਮ ਆ। ਇਹਦੇ ਵਿੱਚ ਆਪਣੇ ਕੋਲ ਸਿੰਗਲ ਕਲਰ ਹੀ ਅਵੇਲੇਬਲ ਆ। ਇਹ ਜਿਹੜਾ ਸੂਟ ਆ ਜੀ, ਬਹੁਤ ਜ਼ਿਆਦਾ ਵਾਇਰਲ ਸੂਟ ਆ। ਇਹ ਵਾਲਾ ਆਪਣਾ ਔਰਗੈਂਜ਼ਾ ਦਾ ਸੂਟ ਆ ਜੀ। ਔਰਗੈਂਜ਼ਾ ਦੀ ਦੁਪੱਟਾ, ਦੋ ਕਲਰਸ ਇਹਦੇ ਵਿੱਚ ਅਵੇਲੇਬਲ ਨੇ ਤੇ ਸਾਰੀ ਡਿਟੇਲਿੰਗ ਜਿਹੜੀ ਲੇਸ ਦੇ ਨਾਲ ਹੋਈ ਹੋਈ ਆ। ਮਸਲੀਨ ਦਾ ਸੂਟ ਆ ਜੀ, 3D digital printing ਦੇ ਵਿੱਚ। ਸ਼ਿਮਰ ਸਿਲਕ ਦਾ ਸੂਟ ਆ ਜੀ ਤੇ ਸਾਰਾ ਜਿਹੜਾ ਪ੍ਰਿੰਟ ਹੈਂਡ ਵਰਕ ਹੋਇਆ ਹੋਇਆ, ਸੈਂਟਰ ਪੈਨਲ ਬਣਿਆ ਹੋਇਆ ਹੈ, ਬਨਾਰਸੀ ਦੁਪੱਟਾ ਹੈ ਨਾਲ।